ਇਸ ਸਪੈਸ਼ਲ ਸ਼੍ਰੀ ਦਿਆਮਾ ਹਰੀ ਸਿੰਘ ਓਮਪrakash IPS SSP ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਐਸਟਾਫ ਨੂੰ ਉਸ ਵੱਲੇ ਵੱਡੀ ਗਾਵਜਾ ਵੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ 8 ਰੌਂਦ ਜਿਹੜੇ ਆ ਬਤੀਬੌਰ ਦੇ ਬਰਾਮਦ ਕੀਤੇ ਜਿਹੜੇ ਨਜਾਇਜ਼ ਸੀ ਤੇ ਇਹਦੇ ਸਬੰਧੀ ਮਕਦਮਾ ਨੰਬਰ 5 ਮਿਤੀ 31 24 ਨੂੰ थाना ਛਿੱਟੀ ਵਿਖੇ ਮਕਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕਟਾ 315 ਬੋਰ ਉਹਦੇ ਨਾਲ 11 ਰਾਉਂਡ ਆ ਇੱਕ ਰਵਾਲਵਰ ਦੇਸੀ ਉਹਦੇ ਨਾਲ 7 ਰਾਉਂਡ ਆ ਔਰ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਫਰ ਬਰਾਮਦ ਕੀਤੇ ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ 5 ਹੋ ਗਈ ਆ ਇਹ ਬੰਦੇ ਜਿਹੜੇ ਦੋਸ਼ੀ ਨੇ ਇਹ rahul ਕਟਾਵਾ ਜਿਹੜਾ ਗੀਤਾਪੁਰ ਰੋਡ ਦਾ ਰੈਣ ਵਾਲਾ ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ ਪਰ ਹੁਣ ਕਾफी ਦਿਨ ਤੋਂ ਜਿਹੜਾ ਗੁਰਦਾਸਪੁਰ ਦੇ ਵਿੱਚ ਹੈ ਇਹ ਰਹਿ ਰਿਹਾ ਵਾ ਤੇ ਇਹਨਾਂ ਦੇ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕਦਮੇ ਦਰਜ ਆ ਜਿਹੜਾ ਰਾਹੁਲ ਕਟਾਏ ਤੇ ਐਨਡੀਪੀਸੀ ਐਕਟ ਦੇ ਰਾਦਰਨ ਕਤਲ ਦੇ ਔਰ 7-8 ਮੁਕਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ ਔਰ ਦੂਜਾ ਜਿਹੜਾ ਸੋਨੂ ਕੁਮਾਰ ਆਏ ਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ 420 ਦਾ ਤੇ ਮੁਕਦਮਾ ਦਰਜ ਹੈ ਇਹ ਉਹ ਲੈਕਸ ਤੇ ਗੱਡੀ ਲੈਣ ਵਾਸਤੇ ਉਥੇ ਗਏ ਸੀ ਤੇ ਗੱਡੀ ਦੀ ਟ్రਾਈਲ ਲੈਣ ਦੇ ਬਹਾਨੇ ਉਥੋਂ ਇਹਨਾਂ ਨੇ ਗੱਡੀ ਭਜਾ ਲਿਆ ਹੁੰਦੀ ਏ ਕਿ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮਕਦਮਾ ਦਰਚਾ ਐ। ਐਡੀ ਪਰ ਵੱਡੇ ਮਤਲਬ ਇਹ ਘਾਟੇ ਨੂੰ ਬਣਾਉਂਦੇ ਨੇ ਕਿ ਵੱਡੀ ਫਰਾਰਸ਼ ਹੈਗੀ ਸੀ ਜਾਂ ਸਮੂਲਿੰਗ ਕਰਦੇ ਸੀ। ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਾ ਸ਼ਾ ਉਹ ਰੋਮੀ ਜਿਹੜਾ ਗੈਂਗਸਟਰ ਆ ਉਹਦੇ ਨਾਲ ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁਛਗੇ ਇਸ ਚ ਤੇ ਇਹੋ ਗੱਲ ਦੱਸੀ ਐ ਤੇ ਗਾਹ ਜਿਹੜੀ ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ ਉਹਦੇ ਵਿੱਚ ਸਾਨੂੰ ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਉਹ ਬਰਾਮਦ ਹੋ ਗਏ ਸੀ। ਤੇ ਅੱਜ ਇਹਨਾਂ ਨੂੰ ਫਿਰ ਅਦਾਲਤ ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਮਾਰ ਲਵਾਂਗੇ ਇਹਨਾਂ ਤੋਂ ਕਾਫੀ ਵੱਡੇ ਕਲਾਸੇ ਆਉਂਦੀ ਜਿਹੜੀ ਆ ਉਹ ਉਮੀਦ ਹੈ ਜਿੱਦਾਂ ਤੁਸੀਂ ਕਹਿ ਪਿਆ ਰੋਮੀ ਗੈਸਟ ਨਾਲ ਦੀ ਆਪਸ ਵਿੱਚ ਹੈਗੇ ਜਿਹੜੇ ਇਸ ਬਾਈਏ ਉਹਨੇ ਕਰ ਦਿੱਤਾ ਨਹੀਂ ਇਹਨੂੰ ਕਹਿੰ ਗਿਆ ਆਪਣੇ ਹਾਂ ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛ ਗਈ ਇਸ ਚਤੇ ਇਹੋ ਹੀ ਦੱਸਿਆ ਵੀ ਆਹੀ ਉਸੇ ਕਰਕੇ ਜਿਹੜੀ ਆ ਉਹ ਲਿਆਂਦੇ ਹੀ ਸਾਨੂੰ ਉੱਥੋਂ ਜਾਣ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਆਹੀ ਐ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਵਾਲਵਾਰਾ ਸਾਰੇ ਉਹਦੇ ਕਰਕੇ ਲੈਂਦੇ ਸੀ ਲੱਗਦਾ ਵੀ ਕੋਈ ਵੱਡਾ ਜਿਹੜਾ ਐ ਗੈਂਗਵਾੜੀ ਹਸਾਦੀ ਹੈ ਵੀ ਜਿਹੜਾ ਬੜੀ ਟਾਪਟ ਲੱਗੀ ਹੈਗੀ ਹਾਂ ਹੋ ਵੀ ਸਕਦੀ ਸੀ ਜੀ ਇਹਦਾ ਕੁਝ ਕਿਹਾ ਨਹੀਂ ਜਾ ਸਕਦਾ ਜੀ ਅਮਨੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲੈਂਦੇ ਆ ਉਹਦੇ ਕੋ ਉਹ ਵੀ ਚੰਗਾ ਜਿਹੜਾ ਭਗੋੜਾ ਵਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਪਹਿਲੇ 307 ਦੇ ਵਿੱਚ ਇਹ ਵੀ ਤੁਹਾਡੇ ਕੋ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ ਇਹਦੀ ਦੋਵਾਂ ਮੁਕਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ 307 ਦੇ ਵਿੱਚ ਵੀ ਜੜੀ ਐ ਰੈਸ ਇਹ ਬਸ ਆ ਉਹ ਨਹੀਂ ਤੁਸੀਂ ਇਹ ਤਾਂ ਕਰੇ ਮੁਜਫਰ ਨਗਰ ਦਾ ਇਹ ਜਿਹੜਾ ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜਫਰ ਨਗਰ ਦਾ ਇਹਦੇ ਉੱਤੇ ਲਿੰਕ ਸੀ ਇਹਨੇ ਉੱਥੋਂ ਜਾ ਕੇ ਲਿਆਂਦੇ ਹੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛ ਕੇ ਚ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰਿਡ ਕੀਤਾ ਜਾਵੇਗਾ ਤੇ ਉਤੋਂ ਵੀ ਤੁਹਾਨੂੰ ਹੋਰ ਹਥਿਆਰ ਜਿਹੜੇ ਬਰਬਦ ਹੁੰਦੀ ਆ ਉਮੀਦ ਆ